ਅੱਜ ਅੱਡੇ ਜਗਾਤੇ
ਇਹਨਾਂ ਪਾਰਸ਼ੈਲਿਟੀ ਹੋਈ ਹੈ ਕੀ ਇਹ ਕਾਂਗਰਸੀ ਹੈ?
ਅੱਜ ਅੱਡੇ ਜਗਾਤੇ ਇਹਦੇ ਬੂਟੇ ਕਿਤੇ
ਹੋ ਰਿਹਾ ਵਿਤਕਰਾ।
ਦੇ ਵਿੱਚ ਔਰਤਾਂ ਧੀਆਂ ਭੈਣਾਂ ਦਾ ਨਿਕਲਣਾ ਮੁਸ਼ਕਲ ਹੋਇਆ ਪਿਆ ਹੈਗਾ। ਤਿੰਨ ਤਿੰਨ ਕਰੋੜ ਦੀ ਦੁਕਾਨਾਂ ਨੇ, ਅਗਲਾ ਪੰਜ ਸੌ ਰੁਪਏ ਲੈ ਕੇ ਦੁਕਾਨ ਦਾ ਮਾਰ ਆ ਕੇ ਫੜੀ ਦੀ ਬੈਟਰੀ ਲਗਾ ਲਾ ਕੇ ਬੈਠ ਜਾਂਦਾ ਹੈ ਔਰ ਬਾਜ਼ਾਰ ਨੂੰ ਡਿਸਟਰਬ ਕਰਦਾ ਹੈ।
ਇਸ ਸੰਬੰਧੀ ਨਗਰ ਕੌਂਸਲ Khanna ਦੇ ਮਿਊਨਿਸਪਲ EMPLOYEE union ਦੇ ਪ੍ਰਧਾਨ ਅਨਿਲ ਕੁਮਾਰ ਗੇਟੂ ਨਾਲ ਗੱਲਬਾਤ ਕੀਤੀ ਗਈ ਕਿ ਉਹਨਾਂ ਦੀ ਯੂਨੀਅਨ ਦੀ ਮੁਲਾਜ਼ਮ ਤਹਿਬਜ਼ਾਰੀ ਟੀਮ ਦੇ ਇੰਚਾਰਜ ਮੈਡਮ ਪਰਮਜੀਤ ਕੌਰ ਨਾਲ ਕੁਝ ਦੁਕਾਨਦਾਰਾਂ ਅਤੇ ਹੋਰ ਵੱਲੋਂ ਜੋ ਡਿਊਟੀ 'ਚ ਵਿਘਨ ਪਾਉਣ ਅਤੇ ਦੁਰਵਿਹਾਰ ਕਰਨ ਤੇ ਸੰਬੰਧੀ ਤੁਹਾਡਾ ਕੀ ਕਹਿਣਾ ਹੈ, ਤਾਂ ਉਹਨਾਂ ਕਿਹਾ ਕਿ ਉਹ ਮੈਡਮ ਪਰਮਜੀਤ ਕੌਰ ਨਾਲ ਹਨ। ਅਗਰ ਇਸ ਸੰਬੰਧੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਤਾਂ ਉਹ Khanna ਦੇ ਵਿਧਾਇਕ ਕਰਮਪ੍ਰੀਤ ਸਿੰਘ ਸੋਹਨ ਨੂੰ ਮਿਲਣਗੇ। ਅਗਰ ਫਿਰ ਵੀ ਕਾਰਵਾਈ ਨਹੀਂ ਹੁੰਦੀ ਤਾਂ ਸਮੂਹ ਯੂਨੀਅਨ ਹੜਤਾਲ ਤੇ ਵੀ ਜਾ ਸਕਦੇ ਹਨ।
ਹਾਂਜੀ ਹਾਂਜੀ ਹਾਂਜੀ, ਮੈਂ ਉਹ ਰੇੜੀਆਂ ਚਕਵਾਉਣ ਗਈ ਸੀ, ਉਹ ਕਹਿੰਦੇ ਠੇਕੇਦਾਰ ਨੇ ਲਵਾਈਆਂ ਨੇ।
ਰੇੜੀਆਂ ਲਾਈ ਬੈਠੇ।
ਮੈਂ ਕਿਹਾ ਮੈਂ ਬਿਲਕੁਲ ਨਹੀਂ ਲੱਗਣ ਦੇਣੀ। ਮੈਂ ਅੱਜ ਈਓ ਸਾਹਿਬ ਨੇ ਇਹ ਗੱਲ ਕੀਤੀ ਵੀ ਤੁਸੀਂ ਛਾਤਾਂ 'ਚ ਲਿਖਿਆ।
ਰੇੜੀਆਂ ਤੇ ਸ਼ਾਮ ਨੂੰ ਸ਼ਰਾਬ ਵੀ ਉੱਥੇ ਚੱਲਦੀ?
ਹਾਂਜੀ, ਸ਼ਰਾਬ ਵੀ ਚੱਲਦੀ ਹੈ, ਤਾਸ਼ ਵੀ ਖੇਡਦੇ ਨੇ। ਮੈਨੂੰ ਸਾਰੀ
ਦੂਰ ਕਰਾ ਰਹੇ ਸੀ ਤਾਂ ਉੱਥੇ ਇੱਕ ਪ੍ਰੇਮ ਪਕੌੜਿਆਂ ਵਾਲਾ ਹੈਗਾ, ਉਹਦੇ ਦੋ ਲੜਕੇ ਨੇ, ਇੱਕ ਹਰਦੀਪ ਤੇ ਇੱਕ ਹੋਰ ਹੈ, ਉਹਨਾਂ ਨੇ ਮੈਡਮ ਨਾਲ ਮਿਸਬਿਹੇਵ ਵੀ ਕੀਤਾ।
ਬਦਤਮੀਜ਼ੀ ਕੀਤੀ, ਮੇਰੇ ਥੱਪੜ ਮਾਰਨ ਤੱਕ ਆਇਆ। ਤੇ ਪਹਿਲਾਂ ਵੀ ਕੁਝ ਦਿਨ ਪਹਿਲਾਂ ਇੱਥੇ ਮੋੜ 'ਚ ਟੈਂਪੂ ਯੂਨੀਅਨ 'ਚ ਅਸੀਂ ਚਕਵਾ ਰਹੇ ਸੀਗੇ, ਉਸ ਦਿਨ ਅਮਰੀਸ਼ ਕਾਲੀਆ ਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਕੀਤੀ ਆ।
ਮੈਂ ਕੋਈ ਕਾਰਵਾਈ ਫਿਰ ਤੇ
ਅਮਰੀਸ਼ ਕਾਲੀਆ ਕੌਣ?
ਮੈਂ ਅੱਜ ਕੌਂਸਲਰ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਬਾਹਰ ਨਾ ਕੋਈ ਚੀਜ਼ ਤੁਹਾਡੀ ਆਵੇ। ਹਾਂ, ਜਿਹੜੇ ਦੁਕਾਨਦਾਰਾਂ ਨੇ ਜਿਹੜੇ ਦੁਕਾਨਦਾਰਾਂ ਨੇ ਸ਼ੈੱਡ ਤੋਂ ਬਾਹਰ ਥੜੀ ਬਣਾਈ ਪਈ ਹੈ, ਉਹ ਤੋੜ ਦੋ, ਤੁਹਾਡੇ ਨਾਲ ਹੈ। ਤੇ ਵਿੱਚ ਔਰਤਾਂ ਧੀਆਂ ਭੈਣਾਂ ਦਾ ਨਿਕਲਣਾ ਮੁਸ਼ਕਲ ਹੋਇਆ ਪਿਆ ਹੈਗਾ। ਤਿੰਨ ਤਿੰਨ ਕਰੋੜ ਦੀ ਦੁਕਾਨਾਂ ਨੇ, ਅਗਲਾ ਪੰਜ ਸੌ ਰੁਪਏ ਲੈ ਕੇ ਦੁਕਾਨ ਦਾ ਮਾਰ ਆ ਕੇ ਫੜੀ ਦੀ ਬੈਟਰੀ ਲਗਾ ਲਾ ਕੇ ਬੈਠ ਜਾਂਦਾ ਹੈ ਔਰ ਬਾਜ਼ਾਰ ਨੂੰ ਡਿਸਟਰਬ ਕਰਦਾ ਹੈ। ਚੁਕਾਓ, ਲੇਕਿਨ ਉਹ ਥੜੀ ਚੱਕੀ ਜਾਊਗੀ ਇੱਕ ਦਿਨ। ਤੁਸੀਂ ਸਰਵੇ ਕਰ ਲਿਆ, ਫਿਰ ਗਏ ਬਾਜ਼ਾਰ ਦੇ ਵਿੱਚ, ਥੜੀ ਚੱਕ ਲਈ, ਮੁੰਡੇ ਨੇ ਫੜਿਆ, ਚੱਕ ਲਈ, ਲੇਕਿਨ ਉਸ ਤੋਂ ਬਾਅਦ ਫੇਰ ਲੱਗ ਜਾਂਦੀ ਹੈ। ਮਜ਼ਾ ਤਾਂ ਹੈ ਜਿਹੜਾ ਦੁਕਾਨਦਾਰ ਇਹੋ ਜਿਹਾ ਕੰਮ ਕਰਦਾ ਹੈ, ਉਹਨੂੰ ਠੋਕ ਕੇ ਜੁਰਮਾਨਾ ਲਾਇਆ ਜਾਵੇ, ਉਹਦੇ ਕੰਮ ਕੰਮ ਬੰਦ ਕੀਤੇ ਜਾਣ।
ਅੱਜ ਅੱਡੇ ਜਗਾਤੇ
ਇਹਨਾਂ ਪਾਰਸ਼ੈਲਿਟੀ ਹੋਈ ਹੈ ਕੀ ਇਹ ਕਾਂਗਰਸੀ ਹੈ?
ਅੱਜ ਅੱਡੇ ਜਗਾਤੇ ਇਹਦੇ ਬੂਟੇ ਕਿਤੇ
ਹੋ ਰਿਹਾ ਵਿਤਕਰਾ।
ਅੱਜ ਸਾਨੂੰ ਸਾਡਾ ਸਮਾਨ ਵੀ ਲੈ ਕੇ ਚੱਕ ਕੇ ਨਾਲ ਚਲਾਨ ਨਹੀਂ, ਨਾਲੇ ਨਾਲੇ ਬੂਟੇ ਬੂਟੇ ਜ਼ਰੂਰੀ ਹੋ ਗਏ, ਜਿਹੜੇ ਰੋਟੀ ਖਾਂਦੇ ਨੇ ਉਹ ਜ਼ਰੂਰੀ ਨਹੀਂ ਗੇ, ਬੂਟੇ ਜ਼ਰੂਰੀ ਹੋ ਗਏ ਤੁਹਾਡੇ।
ਚਲਾਨ ਵੀ
ਨਹੀਂ ਨਹੀਂ, ਉਹ ਆਪੇ
ਉਹ ਨਹੀਂ ਯਾਰ, ਇਹਦਾ ਯਾਰ ਵਿਤਕਰਾ ਕਰ ਰਹੇ ਨੇ ਯਾਰ ਸਰਕਾਰਾਂ
ਆ ਖੱਡੇ ਆ ਖੱਡੇ ਪੱਟ
ਚਾਹੇ ਕਾਂਗਰਸੀ ਆ ਜੀ, ਸਾਡੇ ਬੰਦਿਆਂ ਨਾਲ ਬਹੁਤ ਧੱਕਾ ਹੋ ਰਿਹਾ ਜੀ, ਚਾਹੇ ਕੋਈ ਵੀ ਹੈ।
ਵੀਰੇ ਮੇਰੀ ਜੀ ਮੇਰੇ
ਦੁਕਾਨਾਂ ਨੂੰ
ਅਸੀਂ ਇਹ ਨਹੀਂ ਕਹਿੰਦੇ ਵੀ ਜਿੱਥੇ ਐਕਸੀਡੈਂਟ ਦੀ ਪ੍ਰੋਬਲਮ ਹੈ ਉੱਥੇ ਅਕਰੋਚਮੈਂਟ ਦੇ ਲਈ ਜਿਹੜਾ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕੋਈ ਜ਼ਿਆਦਤੀ ਕਰਦਾ ਹੈ ਨਹੀਂ ਕੋਈ ਲੋਕਾਂ ਦੀ ਜਾਨ ਵੀ ਜਿਹੜਾ ਸਾਡੇ ਉਹਦੀ ਵੀ ਜ਼ਿੰਮੇਵਾਰੀ ਆਪਾਂ ਹੀ ਆ ਨਾ। ਪਰ
ਮੈਨੂੰ ਉਹਨੇ ਫੋਨ ਕੀਤਾ, ਮਿਸਬਿਹੇਵ ਕਰਦੇ ਨੇ। ਮੈਂ ਕਿਹਾ ਵੀ ਆਪਾਂ ਪਬਲਿਕ ਦੇ ਬੰਦੇ ਆ, ਕੋਈ ਐਸੀ ਗੱਲ ਨਹੀਂ ਕਰਨੀ, ਆ ਜਾਓ।
ਮੂੰਹ ਦੱਸ ਦਿਓ ਜੀ, ਉਹ ਕਿੰਨੀ ਕੁ ਇਮਾਨਦਾਰੀ ਨਾਲ, ਉਹ ਕਿੰਨੇ ਕੁ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਆ ਜੀ, ਉਹ ਵੀ ਚੱਕ ਚੱਕ ਭਗਾ ਭਗਾ ਮਾਰਦੇ ਆ, ਚੱਕੋ ਸਿੱਟੋ ਐ।
ਨਹੀਂ, ਦੁਕਾਨ ਤੇ ਮੁੰਡੇ ਥੱਪੜ ਜੇ ਮਾਰੇ ਜੀ ਇਹਨੇ ਦੁਕਾਨ ਤੇ।
ਅਗਲਾ ਕਿ ਤੁਹਾਡੇ ਜੁੱਤੀ ਮਾਰੇ ਤੇ ਬਰਾਬਰ।
ਛੋਟੇ ਦੇ ਥੱਪੜ ਵੀ ਮਾਰੇ ਜੀ ਇਹ ਤਾਂ। ਪਹਿਲਾਂ ਪਹਿਲਾਂ ਮਰਾਦੀ ਵੀ ਕਰਾਈ ਆ ਨਾ ਕਦੇ, ਜਿਹੜਾ ਜਦ ਜੇ ਜਿਹਾ ਹੁੰਦਾ ਵਾ ਕਾਨੂੰਨ, ਉਸ ਮੁਤਾਬਕ ਚੱਲਣਾ ਵੀ ਪੈਂਦਾ।
ਸਰ, ਬਾਦਰੇ ਦੇ ਨੀਚੇ ਬੈਠੇ ਆ ਜੀ।
ਸਰ, ਬਾਦਰੇ ਤੱਕ ਪਰਮਿਸ਼ਨ ਦੇ ਦਿਓ ਜੀ।
ਸ਼ਹਿਰ 'ਚ ਤੁਸੀਂ ਕਿਤੇ ਵੀ ਚਲੇ ਜਾਓ, ਤੁਸੀਂ ਜੈਨ ਸਵੀਟ ਜਾਓ, ਖ- ਪ੍ਰੇਮ ਢਾਬਾ ਜਾਓ, ਦਾਵਤ ਸਵੀਟ ਜਾਓ, ਤੁਸੀਂ ਦੱਸੋ ਕਿਹੜੀ ਦੁਕਾਨ ਦੇ ਬਾਹਰ
ਦੁਕਾਨ ਦੇ ਅੰਦਰ ਕਿਵੇਂ
ਕੋਈ ਮਾੜਾ ਮੋਟਾ
ਪੱਕੀ ਦੁਕਾਨ ਦੇ ਅੰਦਰ ਕਿਵੇਂ ਲੱਗੂਗੀ?
ਬਾਜ਼ਾਰ ਬੰਦ ਕਰਵਾਉਂਗਾ।
ਤੁਸੀਂ ਬਾ- ਬਾਦਰੇ ਥੱਲੇ ਕਾਊਂਟਰ ਪਏ ਨੇ, ਤੁਸੀਂ ਕਹਿੰਦੇ ਜੇਸੀਬੀ।
ਨਾ, ਉੱਥੇ ਕੋਈ ਕੜਾਈਆਂ ਜਿੱਥੇ ਤੁਸੀਂ ਲਾਉਣੇ ਹੋ, ਉੱਥੇ ਬੰਦੇ ਮੱਚ ਗਏ ਫੇਰ।
ਚਲੋ ਮੈਡਮ, ਕਰ ਲੈਣਾ।
ਮੈਂ ਦੋ ਲੱਖ ਕਿੱਥੋਂ ਲਿਆਉਂਗਾ?
ਨਹੀਂ, ਉੱਥੇ ਸਿਲੰਡਰ
ਇਧਰ ਆ, ਗੋਡੀਆਂ ਨੂੰ ਲਾ ਕੇ, ਗੋਡੀਆਂ ਨੂੰ ਲਾ ਕੇ।
ਖਿਲਾਫ ਕੋਈ ਨਹੀਂ ਲੈਣੀ, ਕੰਪਲੇਂਟ ਨਹੀਂ ਵਾਪਸ ਲੈਣੀ। ਮੈਂ ਕੰਪਲੇਂਟ ਕਰੀ ਥਾਣੇ ਜਾ
ਚਲੋ ਕੋਈ ਨਹੀਂ ਮੈਡਮ, ਮੰਨ
ਮੰਨ ਲਓ ਸਾਡੀ, ਮੰਨ ਲਓ।
ਮੈਂ ਸਰ ਪਲੀਜ਼, ਇਸ ਕੰਮ ਤੇ ਮੈਂ ਕਿਸੇ ਦੀ ਨਹੀਂ, ਮੈਂ ਆਪਣੀ ਇੰਨੀ ਬੇਇੱਜ਼ਤੀ ਨਾ
ਮੈਂ ਭਾਈ ਮੈਂ ਰੋਂਦਾ ਨਾ ਐ ਨਾ ਦੇ ਮੈਂ।
ਨਹੀਂ ਨਹੀਂ, ਇਹਨਾਂ ਦੀ ਵੋਟ ਦੂਜੇ ਮੇਰੇ ਕੋਲ ਨਾ ਲਾ ਕੇ ਸਾਰੇ ਤੇ ਮੈਂ ਨਾ ਮੇਰੇ ਨਾਲ ਚਲਾਈ ਨਾ ਨਾ ਮੇਰੇ ਨਾਲ ਮੇਰੀ ਬਹੁਤ ਬੇਇੱਜ਼ਤੀ ਕੀਤੀ ਅੱਜ। ਭਜਾ ਲੈਂਦੇ ਨੇ ਕਦੇ ਕਿਧਰੇ ਨੂੰ ਭਜਾ ਲੈਂਦੇ ਨੇ।
Khanna 'ਚ ਨਜਾਇਜ਼ ਕਬਜ਼ਾ ਧਾਰੀਆਂ ਤੇ ਚੱਲਿਆ ਪੀਲਾ ਪੰਜਾ। ਨਜਾਇਜ਼ ਕਬਜ਼ਾ ਧਾਰੀਆਂ ਤੇ ਕਾਰਵਾਈ ਕਰਨ ਲਈ ਜੇਸੀਬੀ ਮਸ਼ੀਨ ਅਤੇ ਟਰਾਲੀਆਂ ਨਾਲ ਲੈ ਕੇ ਪਹੁੰਚੀ ਆਪਣੀ ਪੂਰੀ ਟੀਮ ਦੇ ਨਾਲ ਨਗਰ ਕੌਂਸਲ Khanna ਦੀ ਤਹਿ ਬਜ਼ਾਰ ਦੀ ਟੀਮ ਦੀ ਇੰਚਾਰਜ ਮੈਡਮ ਪਰਮਜੀਤ ਕੌਰ। Khanna ਦੇ ਮੇਨ ਬਾਜ਼ਾਰ 'ਚ ਨਜਾਇਜ਼ ਕਬਜ਼ਾ ਧਾਰੀਆਂ ਨੂੰ ਪਈਆਂ ਭਾਜੜਾਂ, ਕਈ ਦੁਕਾਨਦਾਰਾਂ ਨਾਲ ਹੋਈ ਗਰਮਾ ਗਰਮ ਬਹਿਸ। ਨਗਰ ਕੌਂਸਲ ਦੀ ਟੀਮ ਵੱਲੋਂ ਕਾਰਵਾਈ ਕਰਨ ਦੇ ਖਿਲਾਫ ਦੁਕਾਨਦਾਰਾਂ ਨੇ ਜੀਟੀ ਰੋਡ ਸਰਵਿਸ ਰੋਡ ਤੇ ਕੀਤਾ ਜਾਮ। ਨਗਰ ਕੌਂਸਲ ਤੇ Khanna ਪ੍ਰਸ਼ਾਸਨ ਖਿਲਾਫ ਕੀਤੀ ਜ਼ੋਰਦਾਰ ਨਾਅਰੇਬਾਜ਼ੀ। ਵਾਹਨਾਂ ਦੀਆਂ ਦੂਰ ਦੂਰ ਤੱਕ ਲੱਗੀਆਂ ਲੰਬੀਆਂ ਲੰਬੀਆਂ ਲਾਈਨਾਂ, ਕਈ ਮਰੀਜ਼ ਤੇ ਸਕੂਲੀ ਬੱਚੇ ਵੀ ਫਸੇ ਜਾਮ 'ਚ। ਮੌਕੇ ਤੇ Khanna ਪੁਲਿਸ ਦੇ ਡੀਐਸਪੀ ਹਰਜਿੰਦਰ ਸਿੰਘ ਗਿੱਲ ਆਪਣੀ ਟੀਮ ਨਾਲ ਪਹੁੰਚੇ ਤੇ ਜਾਮ ਖੁਲਵਾਇਆ। ਦੂਜੇ ਪਾਸੇ ਸਰਕਾਰੀ ਕੰਮ ਤੇ ਕਾਰਵਾਈ ਅਤੇ ਸਰਕਾਰੀ ਡਿਊਟੀ ਵਿੱਚ ਵਿਘਨ ਪਾਉਣ ਤੇ ਨਗਰ ਕੌਂਸਲ ਦੀ ਟੀਮ ਨਾਲ ਅਤੇ ਮੈਡਮ ਨਾਲ ਬਦਤਮੀਜ਼ੀ ਕਰਨ ਦੇ ਖਿਲਾਫ ਪਕੌੜਿਆਂ ਵਾਲਿਆਂ ਦੇ ਖਿਲਾਫ ਮੈਡਮ ਪਰਮਜੀਤ ਕੌਰ ਨੇ ਕੀਤੀ Khanna ਪੁਲਿਸ ਨੂੰ ਲਿਖਤੀ ਸ਼ਿਕਾਇਤ।
ਚੱਲੋ ਬਸ, ਸਾਨੂੰ ਪਤਾ ਤੁਹਾਡੇ। ਉਹ ਨਹੀਂ, ਧੱਕਾ ਇੰਨਾ ਨਹੀਂ ਹੁੰਦਾ ਹੁੰਦਾ ਯਾਰ ਜਿੰਨਾ ਤੁਸੀਂ ਲੱਗੇ ਹੋਏ ਹੋ।
ਜਿੰਦੇ ਲਾ ਦੋ ਦੁਕਾਨਾਂ ਨੂੰ ਭਾਈ।
ਸਾਰੇ ਬਾਜ਼ਾਰ ਬੰਦ ਕਰੋ ਵੇ।
ਕਰੋ ਜਿੰਦੇ। ਆ ਜਾਓ ਯਾਰ, ਸਾਰੇ ਆ ਜਾਓ।
ਸਿਰਫ ਕਮੇਟੀ ਦਫ਼ਤਰ, ਸਾਰਾ ਬਾਜ਼ਾਰ ਬੰਦ।
ਦੀਪਕ, ਆ ਜਾਓ ਯਾਰ ਸਾਰੇ ਜਣੇ।
ਹੈਲੋ, ਸਾਰਾ ਬਾਜ਼ਾਰ ਬੰਦ। ਸਾਰੀ ਲੋਕਾਂ ਨੇ ਲੱਗਣਾ ਕੋਈ ਸੀ ਜਨਤਾ ਨਾਲ ਮਿੰਨਤਾਂ ਕਰਦੇ ਸੀ। ਲਓ ਵੋਟਾਂ ਲਓ। ਸਾਰਾ ਬਾਜ਼ਾਰ ਬੰਦ ਆ, ਕੋਈ ਵੀ ਕੰਮ ਨਹੀਂ ਕਰੂਗਾ ਵੀ। ਹੈਲੋ, ਸਾਰੇ ਲਓ ਜਿੰਦੇ, ਸਾਰੀ ਦੁਕਾਨਾਂ ਬੰਦ।
ਚਲੋ ਜਿੰਦੇ ਲਾ
ਸਾਰਾ ਮਿਊਨਿਸਪਲ ਕਮੇਟੀ ਹਾਏ, ਮਿਊਨਿਸਪਲ ਕਮੇਟੀ ਹਾਏ, ਮਿਊਨਿਸਪਲ ਕਮੇਟੀ ਹਾਏ, ਕਮੇਟੀ ਮੁਰਦਾਬਾਦ, ਮੁਰਦਾਬਾਦ। ਮਿਊਨਿਸਪਲ ਕਮੇਟੀ ਮੁਰਦਾਬਾਦ। ਇੱਥੇ ਕੀ
ਆ ਵੀ ਕਹਿ ਦੇ ਉੱਪਰ ਉੱਪਰ ਵਾਲਾ।
ਮਿਊਨਿਸਪਲ ਪਾਰਟੀ ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਮੈਂ ਬੋਲਣਾ ਮਾੜਾ ਜਿਹਾ ਕੁਛ ਮਾੜਾ ਜਿਹਾ ਕੀ ਕਿੱਥੇ ਗਿਆ?
ਚਲੋ ਯਾਰ, ਛੱਡੋ ਦੁਕਾਨ ਕੋ ਕਿੱਥੇ
ਲਾ ਲਓ ਦੁਕਾਨ ਹੈ, ਹਲੋ
ਠੀਕ ਹੈ ਨਾ? ਤੂੰ ਆਪਣਾ ਚੱਕ ਯਾਰ, ਸਾਈਡ ਤੇ ਲੈ ਜਾ।
ਦੱਸ ਕੀ ਕਰੇਗਾ?
ਕੀ ਕਰੇਗਾ ਤੁਸੀਂ? ਕੀ ਕਰੋਗੇ?
ਨਹੀਂ, ਆ ਜਾ ਤੂੰ, ਆ ਜਾ।
ਨਾ ਉਹ ਮੈਡਮ ਦੇ ਚੜਦਾ, ਉਹ ਆਇਆ ਉਹਨੇ ਤੂੰ ਆਇਆ ਆਪਣੇ
ਪਾਸੇ ਹਟ ਜਾ ਸਾਰੇ,
ਆਇਆ ਪਰੇ ਹੋ ਜਾ, ਪਰੇ ਉਹਨੂੰ ਆਇਆ, ਉਹਨੇ ਆਇਆ ਵੀ ਆ ਜਾ।
ਕਿਹੜਾ ਪੁਲਿਸ ਉਹ ਨਹੀਂ
ਇਹ ਬਾਤ ਬਦਮਾਸ਼ੀ ਕਰਦਾ ਇਹ।
ਯਾਰ
ਫੇਰ ਮੇਰੀ ਗੱਲ ਪਿਆਰ ਨਾਲ ਕਹਿਤਾ ਵੀਰੇ ਯਾਰ, ਯਾਰ ਪਿਆਰ ਨਾਲ ਗੱਲ ਕਰ ਰਿਹਾ ਤੁਸੀਂ ਯਾਰ।
ਉਹ ਤਾਂ ਮੇਰਾ
ਅਸਲ ਮੈਂ ਵਾਂ ਆਪਣੀ ਮਾਂ ਵਰਗੀ ਆਪਣੀ, ਐ ਥੋੜੋ ਯਾਰ ਇਹ ਧੱਕੇ ਨਾਲ ਕੰਮ ਗੱਲ ਕਰਨੀ ਆ ਯਾਰ ਤੁਸੀਂ।
ਚੱਲ ਬੈਠੇ ਰੋਡ ਤੇ ਜਾ ਕੇ ਜਿਹੜੀ
ਠੀਕ ਨੀ?
ਤੁਸੀਂ ਫਿਰ ਕੰਮ ਦਾ ਸਾਨੂੰ ਕਰਨ ਤੋਂ ਬਾਦਰੇ ਥੱਲੇ
ਮੇਰਾ ਕੰਮ ਕਰ ਲੋ, ਕੋਈ ਰੋਕਿਆ ਕਿਹਨੇ ਤੁਹਾਨੂੰ?
ਕਰਨ ਦਾ ਕੰਮ ਤੁਹਾਨੂੰ ਇੱਥੇ ਕਿੱਥੇ ਤੁਸੀਂ ਕੰਮ ਕਰਦੇ ਅੰਦਰ ਕਰੋ ਦੁਕਾਨ ਦੇ ਆਪਦੇ ਕੰਮ।
ਫਿਰ?
ਦੁਕਾਨ ਤੇ ਕਰ ਰਹੇ ਹੋ ਯਾਰ,
ਸਾਈਡ ਤੇ ਵੀਰੇ ਯਾਰ ਤੁਸੀਂ ਬਾਤੂ
ਤੁਸੀਂ
ਯਾਰ ਨਹੀਂ, ਤੂੰ ਮੇਰੀ ਗੱਲ ਸੁਣ, ਆਪਣਾ ਬਾਂਹ ਚੜ ਗਈ, ਬਰਾਬਰ ਨੇ ਬਾਂਹ ਚੜ ਗਈ, ਬਿਹਤਰ ਹੋ ਜਾ ਯਾਰ। ਇਹ ਆਪਣੇ ਸੁਣ ਲਈ ਨੇ ਯਾਰ, ਟਾਈਮ ਦੇ ਦੋ ਘੰਟੇ।
ਮੇਰੇ ਤੇ ਲੇਡੀ ਉਹਨਾਂ ਦਾ
ਆ ਟਾਈਮ ਮੈਡਮ ਪਲੀਜ਼ ਆ ਟਾਈਮ ਦਿਓ।
ਹੱਥ ਕਰਦੇ ਇੰਨਾ ਇੰਨਾ ਤੁਹਾਨੂੰ ਦੇਤਾ ਜਗ੍ਹਾ, ਫੇਰ ਤੁਸੀਂ ਮੂਹਰੇ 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 ਇੱਥੇ ਜੇ ਮੁੜਨਾ ਨਹੀਂ ਹੈਗਾ, ਕੋਈ ਪਾਗਲ ਦੱਸਦਾ, ਕੋਈ ਕੋਈ ਦੱਸਦਾ।
ਗਲਤੀ ਹੈ ਜੀ। ਪਾਣੀ ਪੀ ਲਓ ਜੀ, ਪਾਣੀ ਪੀਓ।
ਮੇਰੇ ਆਪਣਾ ਪੂਰਾ ਮੈਂ ਜੀ।
ਤੇ ਕੀ ਕਾਰਨ ਜਿਹੜਾ ਪ੍ਰੋਟੈਸਟ ਕਰ ਰਹੇ ਹੋ?
ਕਾਰਨ ਕੀ, ਰੋਜ਼ ਆਉਂਦੇ ਆ ਜੀ, ਆਪਣਾ ਆਹ ਸਮਾਨ ਚੱਕੋ ਪਿੱਛੇ, ਰੋਜ਼ ਮਾਲ ਖਰਾਬ ਹੁੰਦਾ, ਦੁਕਾਨਦਾਰੀ ਜਿਵੇਂ ਜ਼ੀਰੋ ਹੋ ਗਈ ਹੈ। ਇੰਨੇ ਦੁਖੀ ਹੋ ਕੇ ਤੇ ਮਾਲ ਸਵੇਰੇ ਬਣਾਈਦਾ, ਸ਼ਾਮੀ ਸਿੱਟਣਾ ਪੈਂਦਾ ਲਿਆ ਕੇ।
ਕਿਸ ਚੀਜ਼ ਦਾ ਕੰਮ ਕਰਦੇ ਹੋ ਤੁਸੀਂ?
ਮੇਰੇ ਅੱਜ ਆਪਣਾ ਜੈਮਾ ਮੈਂ ਮਿਲਕ ਬਦਾਮ ਦੀ ਦੁਕਾਨ ਸ਼ੋਪ ਹੈ ਜੀ।
ਤੇ ਹੁਣ ਕੀ ਕਹਿੰਦੇ ਤੁਹਾਨੂੰ?
ਕਹਿਣਾ ਕੀ ਹੈ, ਬਸ ਪਿੱਛੇ ਕਰੋ, ਪਿੱਛੇ ਕਰੋ।
ਤੇ ਉਹ ਕਹਿੰਦੇ ਵੀ ਅਸੀਂ
ਆ ਸਵੇਰੇ ਮਾਲ ਬਣਾਇਆ, ਸ਼ਾਮੀ ਆਪਣਾ ਸਿੱਟਣਾ ਪੈਂਦਾ ਲਿਆ ਕੇ।
ਉਹ ਤਾਂ ਕਹਿੰਦੇ ਵੀ ਅਸੀਂ ਇਲੀਗਲ ਇਨਕਰੋਚਮੈਂਟ ਹਟਾ ਰਹੇ ਹਾਂ।
ਨਹੀਂ, ਦੇਖੋ ਅਸੀਂ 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 ਪਹਿਲੇ ਹੀ ਪਿੱਛੇ ਬੈਠੇ ਹਾਂ, ਉਹਨੂੰ ਹੋਰ ਪਿੱਛੇ ਕਰੋ, ਉਹ ਅੰਦਰ ਵੜ ਜਾਈਏ।
ਇਹ ਤੁਹਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਕਿ ਧਨਾੜਾ ਤੇ ਕਾਰਵਾਈ ਹੋ ਰਹੀ ਹੈ?
ਕਾਰਵਾਈ ਤਾਂ ਹੁਣ ਦੇਖੋਗੇ ਹੁਣ ਸਾਡੇ ਤੇ ਹੋ ਰਹੀ ਹੈ, ਕਿਹਦੇ ਹੋ ਰਹੀ ਹੈ, ਤਾਂ ਬਾਅਦ ਚ ਪਤਾ ਲੱਗੂਗਾ।
ਮਿਊਨਿਸਪਲ ਕਮੇਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਜੀ। ਪਹਿਲਾਂ ਮਿਊਨਿਸਪਲ ਕਮੇਟੀ ਨੇ ਕਹਿ ਕੇ ਹੀ ਸਾਡੇ ਤੋਂ ਇਹ ਤਰਪਾਲਾਂ ਲਗਵਾਈਆਂ ਸੀ ਵੀ ਪੱਕੀ ਤਰਪਾਲ ਹਟਾ ਦਿਓ ਤੇ ਫੋਲਡਿੰਗ ਵਾਲੀ ਤਰਪਾਲ ਲਗਾਓ। ਅੱਜ ਉਹੀ ਤਰਪਾਲਾਂ ਮਿਊਨਿਸਪਲ ਕਮੇਟੀ ਵੱਲੋਂ ਤੋੜੀਆਂ ਜਾ ਰਹੀਆਂ ਨੇ। ਸਭ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ, ਕਹਿ ਰਹੇ ਚਾਹੇ ਦੁਕਾਨਾਂ ਬੰਦ ਕਰੋ, ਪਰ ਇੱਥੇ ਧੱਕੇਸ਼ਾਹੀ ਹੋ ਰਹੀ ਹੈ ਸਾਡੇ ਨਾਲ ਸਾਰਿਆਂ ਨਾਲ।
ਜਿਹੜੇ ਬਾਜ਼ਾਰ 'ਚ ਇਹ ਨਗਰ ਕੌਂਸਲ ਵਾਲੇ ਅੱਜ ਆਏ ਨੇ, ਚਾਲੀ ਚਾਲੀ ਪੰਜਾਹ ਪੰਜਾਹ ਬੰਦੇ ਇਕੱਠੇ ਹੋ ਕੇ ਬਿਨਾਂ ਨੋਟਿਸ ਦਿੱਤੇ, ਬਿਨਾਂ ਪ੍ਰਸ਼ਾਸਨ ਦੇ ਕਹੇ ਕੁਝ, ਇਹਨਾਂ ਦੇ ਬੋਰਡ, ਇਹਨਾਂ ਦੀ ਰੇਹੜੀਆਂ, ਚੱਪਲਾਂ ਵਾਲਿਆਂ ਦੇ ਕਿਸ ਦਾ ਸਮਾਨ, ਕਿਸ ਦੇ ਬੈਗ ਚੱਕ ਕੇ ਲੈ ਗਏ। ਜਦ ਕਿ ਜਦ ਕਿ ਇਹਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ ਸੀਗਾ ਵੀ ਹਾਂਜੀ ਵੀਰ ਜੀ, ਤੁਸੀਂ ਰਸਤਾ ਖਾਲੀ ਕਰ ਦਿਓ ਵੀ ਬਾਜ਼ਾਰ 'ਚ ਲੰਘਣਾ ਔਖਾ ਹੈ।
ਕੀਤੀ ਜਾ ਰਹੀ ਹੈ ਜੀ ਸਮਾਨ ਦੀ।
ਅਸਲ ਦੇ ਜਿਹੜੀ ਮੈਡਮ ਪਰਮਜੀਤ ਕੌਰ ਹੈ, ਇਹ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ।
ਪਰਚਾ ਕਰਾਉਣ ਦੀ ਵੀ ਧਮਕੀ ਦੇ ਰਹੀ ਹੈ ਕਿ ਤੁਹਾਡੇ ਤੇ ਪਰਚਾ ਕਰਾਵਾਂਗੇ।
ਸਾਡਾ ਹੱਥ ਜੋੜ ਕੇ ਬੇਨਤੀ ਮੈਡਮ ਨੂੰ ਵੀ ਬੈਠ ਕੇ ਦੁਕਾਨਦਾਰਾਂ ਨਾਲ ਗੱਲ ਕਰਨ ਵੀ ਇੰਨਾ ਧੱਕਾਸ਼ਾਹੀ ਨਾ ਕਰਨ।
ਜਾਮ ਵੀ ਲਾਇਆ ਗਿਆ ਸੀ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਜੋ ਅਨਕਰੋਚਮੈਂਟ ਡਰਾਈਵ ਆ, ਇਹ ਮਾਨਯੋਗ ਕੋਰਟ ਦੇ ਹੁਕਮਾਂ ਨਾਲ ਜੋ ਵੀ ਹੈਗਾ ਕਾਨੂੰਨ ਅਨੁਸਾਰ ਹੀ ਕਾਰਵਾਈ ਕੀਤੀ ਜਾਂਦੀ ਹੈ। ਦੁਕਾਨਦਾਰਾਂ ਨੂੰ ਇਸ ਸੰਬੰਧੀ ਪਹਿਲਾਂ ਮੁਨਿਆਦੀ ਕਰਾ ਕੇ ਅ, ਇਤਲਾਹ ਵੀ ਕੀਤੀ ਗਈ ਸੀ ਵੀ ਇਹ ਅ, ਕਾਨੂੰਨ ਅਨੁਸਾਰ ਵੀ ਜਿੰਨਾ ਹੈਗਾ ਅੱਗੇ ਆਪਣੇ ਇਨਕਰੋਚਮੈਂਟਾਂ ਨਾ ਕੀਤੀਆਂ ਜਾਣ। ਜੋ ਅਨਕਰੋਚਮੈਂਟ ਡਰਾਈਵ ਚੱਲ ਰਹੀ ਹੈ, ਉਹ ਕਾਨੂੰਨ ਅਨੁਸਾਰ ਹੀ ਚੱਲ ਰਹੀ ਹੈ। ਮੇਰੇ ਹੁਕਮਾਂ ਦੇ ਨਾਲ ਹੀ, ਮੇਰੀ ਦੇਖ ਰੇਖ ਵਿੱਚ ਹੀ ਹੋ ਰਿਹਾ ਜੋ। ਹੁਣ ਤਾਂ ਸਾਡੇ ਸੁਪਰਡੈਂਟ ਸਾਹਿਬ ਕੋਲ ਬੈਠੇ ਨੇ, ਇਹਦੇ ਸੰਬੰਧ 'ਚ ਮੈਂ ਡਿਟੇਲ 'ਚ ਤਾਂ ਨਹੀਂ ਦੱਸ ਸਕਦਾ, ਨਾਲ ਬੈਠੇ ਨੇ, ਦੱਸ ਸਕਦੇ ਨੇ ਤੁਹਾਨੂੰ।
ਜਿਹੜੇ ਜਿਹੜੇ ਸੱਤ ਜ਼ੋਨ ਹੈਗੇ ਜੀ, ਉਹਦੇ 'ਚ ਇੱਕ ਜ਼ੋਨ ਜਿਹੜਾ ਐਕਸਚੇਂਜ ਦੇ ਕੋਲ ਹੈ, ਇਹਦਾ ਪੂਰਾ ਅਸੀਂ ਸਾਰਾ
ਮੈਡਮ ਆ ਜਾਓ, ਆ ਜਾਓ, ਇੱਧਰ ਆ ਜਾਓ, ਮੈਡਮ ਬੈਠ ਲੈਣ।
ਮਤਲਬ ਇਹਦਾ ਸਾਰਾ ਸਾਢੇ ਪੰਜ ਛੇ ਲੱਖ ਦਾ ਮਤਲਬ ਇਹਦਾ ਅ, ਬਣਾ ਕੇ ਇਸ ਕਰਕੇ ਉਹ ਚੰਡੀਗੜ੍ਹ ਭੇਜਿਆ। ਦੋ ਵਾਰੀ ਉਹਨਾਂ ਨੂੰ ਲੈਟਰ ਵੀ ਲਿਖਿਆ। ਉੱਥੋਂ ਸਾਡੇ ਪੈਸਾ ਇਸ਼ੂ ਹੋ ਜਾਊਗਾ, ਉਸ ਉਸ ਹਿਸਾਬ ਨਾਲ ਅਸੀਂ ਇਹਨਾਂ ਦਾ ਫਿਰ ਸ਼ੈੱਡ ਵਗੈਰਾ ਬਣਾਵਾਂਗੇ।
ਜੇ ਉਹ ਆਪਣਾ ਉਹਨਾਂ ਦੇ ਹ- ਹਦੂਦ ਤੋਂ ਜੇ ਬਾਹਰ ਐਨਕਰੋਚਮੈਂਟ ਉਹੀ ਤੋੜੀ ਗਈ, ਹੋਰ ਤਾਂ ਮੇਰੇ ਸੰਬੰਧੀ, ਪਰ ਮੈਂ ਦੁਕਾਨਦਾਰ ਵੀ ਮੇਰੇ ਕੋਲ ਆਏ ਨੇ, ਆਪਾਂ ਉਹਨਾਂ ਦੀ ਵੀ ਸੁਣਵਾਈ ਕੀਤੀ ਗਈ ਹੈ। ਸਾਡੇ ਮੈਡਮ ਮੇਰੇ ਕੋਲ ਮੌਜੂਦ ਨੇ, ਇਹਨਾਂ ਨੂੰ ਵੀ ਆਪਾਂ ਆਪਣਾ ਪੱਖ ਸੁਣਨ ਵਾਸਤੇ ਉਸ ਤੋਂ ਬਾਅਦ ਹੀ ਮੈਂ ਕੋਈ ਨਤੀਜੇ 'ਚ ਪਹੁੰਚ ਸਕਦਾ।
ਮੈਂ ਨਜਾਇਜ਼ ਉਸਾਰੀਆਂ ਦੂਰ ਕਰਵਾ ਰਹੀ ਸੀਗੀ ਜੀ। ਉਹਨਾਂ ਨੇ ਚਾਰ ਚਾਰ ਸੌ ਫੁੱਟ ਜਗ੍ਹਾ ਪਹਿਲਾਂ ਹੀ ਕਮੇਟੀ ਦੀ ਦਿੱਤੀ ਹੋਈ ਆ ਉਹਨਾਂ ਨੂੰ, ਮੈਂ ਦਿੱਤੀ ਨਹੀਂ ਹੋਈ ਜਾਣੀ। ਚਲੋ ਉਹਨਾਂ ਨੇ ਬਾਦਰੇ ਵਧਾਇਆ, ਉਸ ਤੋਂ ਬਾਅਦ ਉਹਨਾਂ ਨੇ ਤਰਪਾਲਾਂ ਲਾਈਆਂ ਹੋਈਆਂ ਸੀਗੀਆਂ। ਮੈਂ ਉਹ ਤਰਪਾਲਾਂ ਹਟਾ ਰਹੀ ਸੀ ਤੇ ਪ੍ਰੇਮ ਪਕੌੜੇ ਵਾਲੇ ਨੂੰ ਮੈਂ ਇਹੀ ਕਿਹਾ ਵੀ ਤੁਹਾਡੀਆਂ ਭੱਠੀਆਂ ਬਾਹਰ ਨੇ, ਇਹਦੇ ਨਾਲ ਨੁਕਸਾਨ ਹੋ ਜਾਊਗਾ। ਸਿਲੰਡਰ ਵੀ ਕਮਰਸ਼ੀਅਲ ਨਹੀਂ ਵਰਤ ਰਹੇ, ਉਹ ਘਰੇਲੂ ਸਿਲੰਡਰ ਲੱਗੇ ਉਹਨੇ। ਉਹਨਾਂ ਦੀ ਕੜਾਹੀ ਦੇਖੋ ਜਾ ਕੇ ਕਿੰਨੀ ਬਾਹਰ ਆ। ਉਹਨੇ ਇੰਨੀ ਬਦਤਮੀਜ਼ੀ ਕੀਤੀ, ਮੇਰੇ ਥੱਪੜ ਮਾਰਨ ਤੱਕ ਆਇਆ। ਤੇ ਪਹਿਲਾਂ ਵੀ ਕੁਝ ਦਿਨ ਪਹਿਲਾਂ ਇੱਥੇ ਮੋੜ 'ਚ ਟੈਂਪੂ ਯੂਨੀਅਨ 'ਚ ਅਸੀਂ ਚੁਕਵਾ ਰਹੇ ਸੀਗੇ, ਉਸ ਦਿਨ ਅਮਰੀਸ਼ ਕਾਲੀਏ ਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਕੀਤੀ ਆ।
ਮੈਂ ਕੋਈ ਕਾਰਵਾਈ ਫਿਰ ਤੇ
ਅਮਰੀਸ਼ ਕਾਲੀਆ ਕੌਣ?
ਮੈਂ ਅੱਜ ਕਾਉਂਸਲਰ ਨੇ ਜੀ, ਅੱਜ ਮੈਂ ਪੁਲਿਸ ਨੂੰ ਲਿਖ ਕੇ ਦਿੱਤਾ ਜੀ।
ਕਿਹਦੇ ਖਿਲਾਫ, ਕਿਹਦੇ ਖਿਲਾਫ ਦਿੱਤਾ ਜੀ?
ਮੈਂ ਉਹਨਾਂ ਦੇ ਖਿਲਾਫ ਜਿਹੜੇ ਨੇ ਅੱਜ ਕੀਤਾ ਉਹਨਾਂ, ਮੈਂ ਉਹ ਵੀ ਪਹਿਲੇ ਵਿਘਨ ਬਾਰੇ ਵੀ ਲਿਖਿਆ ਵੀ ਉਹਨਾਂ ਨੇ ਵੀ ਮੇਰੇ ਕੰਮ 'ਚ ਵਿਘਨ ਪਾਇਆ।
ਬਾਈ ਨੇਮ ਦਿੱਤਾ ਜੀ?
ਹਾਂਜੀ, ਬਾਈ ਨੇਮ ਦਿੱਤਾ।
ਕਿਹੜੇ ਕਿਹੜੇ
ਕੀ ਕੀ ਨਾਂ ਹੈ?
ਅਮਰੀਸ਼ ਕਾਲੀਏ ਦੇ ਤਾਂ ਮੈਂ ਨੇਮ ਦਿੱਤਾ, ਮੇਰੇ ਸਰਕਾਰੀ ਵੀ ਉਹ ਚ ਪਾਇਆ ਸੀ। ਉਹ ਕਹਿੰਦੇ ਸੀ ਮਿਸਬਿਹੇਵ ਕੀਤਾ, ਮੈਂ ਕਿਹਾ ਨਹੀਂ, ਉਹਨਾਂ ਨੇ ਉਹ ਮੁੰਡੇ ਨੇ ਮੇਰੇ ਨਾਲ ਮਿਸਬਿਹੇਵ ਕੋਈ ਨਹੀਂ ਕੀਤਾ, ਅੱਜ ਵਾਲਿਆਂ ਨੇ ਮੇਰੇ ਨਾਲ ਮਿਸਬਿਹੇਵ ਕੀਤਾ।
ਅੱਜ ਕਿਹਨੇ ਕਿਹਨੇ ਕੀਤਾ ਜੀ?
ਅੱਜ ਪ੍ਰੇਮ ਦੇ ਮੁੰਡਿਆਂ ਨੇ।
ਪ੍ਰੇਮ ਪਕੌੜੇ?
ਹਾਂਜੀ।
ਮੈਡਮ, ਜਿਵੇਂ ਤੁਸੀਂ ਬਾਜ਼ਾਰ ਦੇ ਵਿੱਚ ਸਾਰਾ
ਨੂੰ ਹੁਣ ਆਦਤ ਪਈ ਹੋਈ ਆ ਜੀ, ਬਾਜ਼ਾਰ ਨੂੰ ਬੰਦ ਕਰਕੇ ਮੂਹਰੇ ਪਬਲਿਕ ਨੂੰ ਲੰਘਣ ਨੂੰ ਜਗ੍ਹਾ ਨਹੀਂ ਛੱਡਦੇ, ਤਕਲੀਫ ਹੋਊਗੀ। ਇੰਨੇ ਸਾਲਾਂ ਤੋਂ ਪੈਸੇ ਲੈ ਰਹੇ ਹੋਣੇ ਆ ਕਮੇਟੀ ਵਾਲੇ ਉਹਨਾਂ ਤੋਂ ਜਿਹੜੇ ਪਹਿਲਾਂ ਲਗਾਏ ਹੋਏ ਸੀ ਤੈਅ ਬਾਜ਼ਾਰੀ।
ਕੋਈ ਐਸੀ ਗੱਲ ਫਿਰ ਸੁਣਨ 'ਚ ਵੀ ਆਈ ਤੁਹਾਨੂੰ?
ਮੈਂ ਤਾਂ ਬਹੁਤ ਸੁਣਦੀ ਸੀਗੀ ਜੀ ਪਹਿਲਾਂ ਤੋਂ ਹੀ।
ਫੇਰ ਮਤਲਬ ਹੁਣ ਜਿਵੇਂ
ਮੈਡਮ, ਕਿਆ ਕਿਆ
ਮੈਂ ਤਾਂ ਹੁਣ ਵੀ ਕਿਹਾ, ਬਾਹਰ ਵੀ ਕਹਿ ਰਹੀ ਹਾਂ ਤੁਹਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਕਿਹਾ।
ਦੇ ਖਿਲਾਫ ਮੈਡਮ ਕਾਰਵਾਈ ਜਾਰੀ ਰਹੂਗੀ?
ਇਹ ਜਾਰੀ ਰਹੂਗੀ ਜੀ, ਜਿੰਨੀ ਦੇਰ ਮੇਰੀ ਡਿਊਟੀ ਰਹੂਗੀ ਇਹ ਜਾਰੀ ਰਹੂਗੀ।
ਅਮਰਦਾਸ ਮਾਰਕੀਟ ਪਾਰਕਿੰਗ ਦਾ ਠੇਕਾ ਸੀ।
ਹਾਂਜੀ, ਹਾਂਜੀ।
ਰੇਹੜੀਆਂ ਲਾਈ ਬੈਠੇ।
ਹਾਂਜੀ, ਮੈਂ ਉਹ ਰੇੜੀਆਂ ਚੁਕਵਾਉਣ ਗਈ ਸੀ, ਉਹ ਕਹਿੰਦੇ ਠੇਕੇਦਾਰ ਨੇ ਲਵਾਈਆਂ ਨੇ। ਮੈਂ ਕਿਹਾ ਮੈਂ ਬਿਲਕੁਲ ਨਹੀਂ ਲੱਗਣ ਦੇਣੀ। ਮੈਂ ਅੱਜ ਈਓ ਸਾਹਿਬ ਨੇ ਇਹ ਗੱਲ ਕੀਤੀ ਵੀ ਤੁਸੀਂ ਸ਼ਰਤਾਂ 'ਚ ਲਿਖਿਆ।
ਰੇਹੜੀਆਂ ਤੇ ਸ਼ਾਮ ਨੂੰ ਸ਼ਰਾਬ ਵੀ ਉੱਥੇ ਚੱਲਦੀ।
ਹਾਂਜੀ, ਸ਼ਰਾਬ ਵੀ ਚੱਲਦੀ ਹੈ, ਤਾਸ਼ ਵੀ ਖੇਡਦੇ ਨੇ। ਮੈਨੂੰ ਸਾਰੀ ਕੰਪਲੇਂਟ ਪਹੁੰਚ
ਜੇ ਪ੍ਰੈਸ਼ਰ ਜਾ ਕੇ ਤੁਹਾਨੂੰ
ਉਹ ਚੁਕਵਾਓਗੇ?
ਨਹੀਂ, ਮੈਂ ਪ੍ਰੈਸ ਰਾਈਜ਼ 'ਚ ਨਹੀਂ ਆਉਂਦੀ ਸਰ।
ਨਹੀਂ?
ਮੈਂ ਨਹੀਂ ਆਉਂਦੀ।
ਰੇਹੜੀਆਂ ਕਦੋਂ ਤੱਕ ਚੱਕੀਆਂ ਜਾਣਗੀਆਂ?
ਮੈਂ ਸਰ ਕੱਲ ਵੀ ਚੁਕਵਾ ਗਈ ਹਾਂ, ਮੈਂ ਹੁਣ ਵੀ ਚੁਕਵਾਉਂਗੀ, ਮੈਂ ਹਰ ਰੋਜ਼ ਜਾਊਂਗੀ ਉੱਥੇ।
ਮੈਡਮ, ਇੱਕ ਸੁਭਾਸ਼ ਬਾਜ਼ਾਰ ਦੇ ਵਿੱਚ ਕਹਿੰਦੇ ਨੇ ਜਿਹੜੇ ਦੁਕਾਨਦਾਰਾਂ ਨੇ ਕਈ ਆਪ ਕਹਿੰਦੇ ਕ- ਕਿਰਾਏ ਤੇ ਮੂਹਰੇ ਕਿਰਾਇਆ ਲੈਂਦੇ ਨੇ ਅ, ਬਿਠਾ-
ਨਹੀਂ ਸਰ, ਹੁਣ ਕੋਈ ਨਹੀਂ ਹੈਗਾ ਉੱਥੇ, ਮੈਂ ਸਾਰੇ ਚੁਕਵਾਤੇ।
ਉਹਨਾਂ ਦਾ ਪ੍ਰਧਾਨ ਹੀ ਸੁਭਾਸ਼ ਬਾਜ਼ਾਰ ਦਾ।
ਕਈ ਦੁਕਾਨਦਾਰ ਨੇ ਸਗੋਂ ਆਪਣੇ ਅੱਗੇ ਇੱਕ ਕਿਸੇ ਨਾ ਕਿਸੇ ਦੁਕਾਨਦਾਰ ਨੂੰ ਲਾ ਕੇ ਤੇ ਪੇਮੈਂਟ ਲੈਂਦੇ ਨੇ।
ਨਹੀਂ, ਮੈਂ ਚੁਕਵਾਤੇ ਸਰ। ਨਹੀਂ ਨਹੀਂ, ਹੁਣ ਹੁਣ ਮੈਂ ਸਾਰਿਆਂ ਨੂੰ ਵਾਰਨ ਕਰਿਆ ਜੀ, ਮੈਂ ਮੈਂ ਦੁਕਾਨਦਾਰ ਦਾ ਚਲਾਨ ਕੱਟੂੰਗੀ ਤੇ ਮ, ਹੁਣ ਲੱਗ ਨਹੀਂ ਰਿਹਾ ਅੱਜ ਕੱਲ੍ਹ।
ਮੈਡਮ, ਅਕਸਰ ਜਿਹੜਾ ਹੈ ਪਹਿਲਾਂ ਹੁੰਦਾ।
ਦੇ ਦੇ ਉਵੇਂ ਨਹੀਂ ਦੀ ਜਿੰਦੇ, ਹੁਣ ਅਸੀਂ ਚਲਾਨ ਕੱਟ ਕੇ ਦਿੰਨੇ ਆ ਸਮਾਨ।
Thank you, thank you.
ਮੈਂ ਅੱਜ ਮਿਤੀ ਸਤਾਰਾਂ ਸੱਤ ਨੂੰ ਈਓ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਇਨਕਰੋਚਮੈਂਟ ਹਟਾ ਰਹੀ ਸੀਗੀ ਤੇ ਕਾਫੀ ਦਿਨਾਂ ਤੋਂ ਇਹ ਮੁਹਿੰਮ ਚੱਲੀ ਚਲਾਈ ਜਾ ਰਹੀ ਹੈ ਤੇ ਇਹ ਇਸ ਸਮੇਂ ਦੀ ਇਨਕਰੋਚਮੈਂਟ ਸੰਬੰਧੀ ਅਨਾਉਂਸਮੈਂਟ ਵੀ ਕਰਵਾ ਦਿੱਤੀ ਗਈ ਸੀ ਸਾਰੇ ਸ਼ਹਿਰ 'ਚ। ਅੱਜ ਜਦੋਂ ਮੈਂ ਚੁਕਵਾ ਰਹੀ ਸੀ, ਪ੍ਰੇਮ ਪਕੌੜੇ ਵਾਲੇ ਦੇ ਦੋ ਬੇਟੇ ਬਾਹਰ ਨਿਕਲੇ। ਉਹ ਬਾਕੀ ਦੁਕਾਨਦਾਰ ਤਾਂ ਸਾਰੇ ਠੀਕ ਸੀਗੇ, ਅਸੀਂ ਕਰਵਾ ਰਹੇ ਸੀ, ਬੋਲੇ ਨਹੀਂ ਹੈਗੇ। ਇਹਨਾਂ ਨੇ ਬਹੁਤ ਮਿਸਬਿਹੇਵ ਕੀਤਾ, ਬਹੁਤ ਬਦਤਮੀਜ਼ੀ ਕੀਤੀ ਮੇਰੇ ਨਾਲ ਤੇ ਮੇਰੀ ਟੀਮ ਨਾਲ ਵੀ ਬਦਤਮੀਜ਼ੀ ਕੀਤੀ। ਉਹਨਾਂ ਨੂੰ ਵੀ ਧੱਕੇ ਧੁੱਕੇ ਮਾਰੇ ਕਾਫੀ ਜ਼ਿਆਦਾ ਔਰ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਭੜਕਾਇਆ ਤੇ ਧਰਨਾ ਲਗਾਤਾ।
ਇਹ ਤੇ ਇਹ ਦੋਸ਼ ਲਾਇਆ ਜਾ ਰਿਹਾ ਮੈਡਮ ਵੱਲੋਂ, ਜਿਹੜੇ ਇੰਕਰੋਚਮੈਂਟ ਦੇ ਮੈਡਮ ਪਰਮਜੀਤ ਕੌਰ ਵੱਲੋਂ, ਵੀ ਤੁਸੀਂ ਉਹਨਾਂ ਨੂੰ ਜਦੋਂ ਨਜਾਇਜ਼ ਨਜਾਇਜ਼ ਕਬਜ਼ੇ ਹਟਾਉਣ ਵਾਸਤੇ ਤੁਹਾਡੇ ਕੋਲ ਗਏ ਨੇ ਤਾਂ ਤੁਸੀਂ ਥੱਪੜ ਮਾਰਨ ਤੇ ਗਏ। ਇਹ ਕੀ ਕੀ ਗੱਲ ਹੋਈ ਹੋਈ ਕੋਈ ਅੱਜ ਕੱਲ੍ਹ?
ਨਹੀਂ, ਉਹ ਮੈਡਮ ਨੂੰ ਥੋੜੀ ਗਲਤਫਹਿਮੀ ਹੋ ਗਈ ਹੈ। ਇਹ ਤਾਂ ਉਹਨਾਂ ਦਾ ਮੁਲਾਜ਼ਮ ਸਾਡੇ ਥੋੜਾ ਮੁਲਾਜ਼ਮ ਨਾਲ ਬਹਿਸ ਗਿਆ ਤਾਂ ਅਸੀਂ ਉਹਨੂੰ ਅੱਗੇ ਹੋ ਕੇ ਉਹਨੂੰ ਲੈਣ ਗਏ ਸੀ ਵੀ ਤੂੰ ਇੱਧਰ ਆ ਜਾ। ਮੈਡਮ ਨੂੰ ਐ ਲੱਗਿਆ ਕਿ ਮੈਂ ਮਤਲਬ ਵੀ ਸਾਡੇ ਨਾਲ ਲੜਨਾ ਹੈ, ਸਾਡੇ ਵੱਲੋਂ ਐਸਾ ਕੁਝ ਨਹੀਂ। ਜੇ ਮੈਡਮ ਨੂੰ ਲੱਗਦਾ ਵੀ ਹੈ, ਫਿਰ ਵੀ ਆਪਾਂ ਮੈਡਮ ਸੌਰੀ ਫੀਲ ਕਰ ਲਾਂਗੇ। ਸਾਡੇ ਵੱਲੋਂ ਐਸਾ ਕੁਝ ਨਹੀਂ ਹੈ, ਮੈਡਮ ਨੂੰ ਗਲਤਫਹਿਮੀ ਹੋ ਗਈ।
ਇਹ ਮੈਡਮ ਪਰਮਜੀਤ ਕੌਰ ਜਿਹੜੇ ਮਿਊਨਿਸਪਲ ਕਮੇਟੀ 'ਚ ਲੱਗੇ ਨੇ, ਇਹ ਆਪਣੇ ਨਜਾਇਜ਼ ਕਬਜ਼ੇ ਜਿਹੜੇ ਸ਼ਹਿਰ ਸੀ ਉਹਨੂੰ ਦੂਰ ਕਰ ਰਹੇ ਸੀਗੇ ਤੇ ਪਹਿਲਾਂ ਵੀ ਇਹ ਅਮਲੋਹ ਰੋਡ ਤੇ ਇਹਨਾਂ ਨੇ ਨਜਾਇਜ਼ ਕਬਜ਼ੇ ਦੂਰ ਕਰਾਏ ਸੀ, ਉਦੋਂ ਵੀ ਇੱਕ ਦੋ ਬੰਦਿਆਂ ਨੇ ਮਿਸਬਿਹੇਵ ਕੀਤਾ ਸੀ ਤੇ ਡਿਊਟੀ 'ਚ ਵਿਘਨ ਪਾਈ ਸੀ ਇਹਨਾਂ ਦੇ। ਤੇ ਅੱਜ ਵੀ ਇਹ ਲਲੇੜੀ ਰੋਡ ਤੇ ਆਪਣਾ ਨਜਾਇਜ਼ ਕਬਜ਼ੇ ਦੂਰ ਕਰਾ ਰਹੇ ਸੀ ਤਾਂ ਉੱਥੇ ਇੱਕ ਪ੍ਰੇਮ ਪਕੌੜਿਆਂ ਵਾਲਾ ਹੈਗਾ, ਉਹਦੇ ਦੋ ਲੜਕੇ ਨੇ, ਇੱਕ ਹਰਦੀਪ ਤੇ ਇੱਕ ਹੋਰ ਹੈ। ਉਹਨਾਂ ਨੇ ਮੈਡਮ ਨਾਲ ਮਿਸਬਿਹੇਵ ਵੀ ਕੀਤਾ, ਉਹਨਾਂ ਦੀ ਡਿਊਟੀ 'ਚ ਵਿਘਨ ਪਾਇਆ ਤੇ ਬਾਅਦ 'ਚ ਉਹਨਾਂ ਨੇ ਇੱਥੇ ਸਰਵਿਸ ਰੋਡ ਤੇ ਜਾਮ ਲਾਤਾ। ਸਾਨੂੰ ਇਹਨਾਂ ਵੱਲੋਂ ਕੰਪਲੇਂਟ ਮਿਲ ਗਈ ਹੈ, ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਉਹ ਅਸੀਂ ਕਾਰਵਾਈ ਕਰਾਂਗੇ ਇਹਨਾਂ ਦੇ ਖਿਲਾਫ।